ਜਿਹੜੇ ਬੰਦੇ ਸਮਝ ਲੈ ਕੇ ਚੱਲਦੇ ਆ ਆਸ਼ਾਵਾਦੀ ਹੁੰਦੇ ਆ, ਤੇ ਜਿਹੜੇ ਬੇਅਕਲ ਹੁੰਦੇ ਆ ਨਿਰਾਸ਼ਾਵਾਦੀ ਹੁੰਦੇ ਆ। ਸਮਝ ਵਾਲਾ ਬੰਦਾ ਆਸ਼ਾਵਾਦੀ ਹੁੰਦਾ ਹਮੇਸ਼ਾ। ਮਾੜੀ ਚੀਜ਼ ਵੀ ਕੋਈ ਆਊ, ਉਹ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤਜਰਬਾ ਹੋ ਗਿਆ ਨਾ। ਮੰਨ ਲਓ ਇੱਥੇ ਮੈਨੂੰ ਭੈਣ ਮਿਲਦੀ ਸੀ ਬੱਚੀ ਇੱਕ, ਉਹ ਕਹਿੰਦੇ ਜੀ ਮੇਰੇ ਐਗਜ਼ਾਮ ਦੇ ਵਿੱਚੋਂ ਬੈਂਡ ਘੱਟ ਆਏ ਆ ਤੇ ਮੈਂ ਸਾਰੇ ਰਾਹ ਹੀ ਰੋਂਦੀ ਆਈ ਆ ਅੱਜ। ਤੇ ਤੁਹਾਨੂੰ ਉਹਦੇ ਘਰ ਵਾਲਾ ਕਹਿ ਰਿਹਾ ਸੀ ਵੀ ਆਈਲੈਟਸ ਕੀਤਾ, ਬੈਂਡ ਘੱਟ ਆਏ ਆ, ਰੋਂਦੀ ਹੋਈ ਆਈ। ਤੇ ਮੈਂ ਕਿਹਾ ਦੁਬਾਰਾ ਆਈਲੈਟਸ ਕਰ ਲੈ। ਕਹਿੰਦੀ ਐਗਜ਼ਾਮ ਵਧੀਆ ਹੋਇਆ ਨਹੀਂ। ਮੈਂ ਕਿਹਾ ਤਜਰਬਾ ਤੇ ਹੋ ਗਿਆ, ਇਹਦੇ ਚੋਂ ਚੰਗਾ ਤੇ ਵੇਖ ਲੈ। ਇਹਨਾਂ ਤਜਰਬਾ ਹੋ ਗਿਆ ਵੀ ਬੱਲੇ ਬੱਲੇ ਕੀ ਬਾਤ ਹੈ, ਕਿੰਨਾ ਕੁਝ ਸਿੱਖ ਲਿਆ ਅੱਜ ਤੋਂ। ਜਦੋਂ ਅਗਲੀ ਵਾਰੀ ਐਗਜ਼ਾਮ ਦੇਂਗੀ ਕਿੰਨੀ ਮਿਹਨਤ ਕਰਕੇ ਜਾਏਂਗੀ, ਇਦੂੰ ਵੀ ਵੱਧ ਤਰੱਕੀ ਕਰੇਂਗੀ। ਜੇ ਫੇਲ ਹੋ ਗਈ ਤਜਰਬਾ ਤੇ ਹੁੰਦਾ ਹੈ ਵੀ ਆ ਇਸ ਤਰ੍ਹਾਂ ਦੇ ਪੇਪਰ ਆਉਂਦੇ ਆ ਬਈ, ਐਦਾਂ ਦਾ ਐਗਜ਼ਾਮ ਆਉਣਾ ਆ, ਮਿਹਨਤ ਤਿਆਰੀ ਡਬਲ ਕਰਕੇ ਜਾਓ। ਤੁਸੀਂ ਆਸ਼ਾਵਾਦੀ ਰਹਿਣਾ ਹੁੰਦਾ ਹੈ। ਫੇਲੀਅਰ ਦੇ ਵਿੱਚੋਂ ਵੀ ਤੁਸੀਂ ਕੁਝ ਨਾ ਕੁਝ ਲੱਭਣਾ ਹੁੰਦਾ ਹੈ। ਫਿਰ ਤੁਸੀਂ ਫੇਲ ਨਹੀਂ ਹੋਏ, ਫਿਰ ਤੁਸੀਂ ਇੱਕ ਤਜਰਬਾ ਲਿਆ, ਜਿੱਤ ਗਏ। ਫਿਰ ਫੇਲ ਥੋੜਾ ਹੋਏ, ਫਿਰ ਜਿੱਤ ਗਏ, ਕਿਉਂਕਿ ਉਹਦੇ ਤੋਂ ਤੁਸੀਂ ਨਵਾਂ ਸਿੱਖ ਲਿਆ ਵੀ ਫੇਲ ਹੋ ਗਏ, ਅਗਲੀ ਵਾਰੀ ਆ ਨਵਾਂ ਤਜਰਬਾ ਹੋ ਗਿਆ। ਹੁਣ ਜੇ ਤੁਸੀਂ ਨੈਗੇਟਿਵ ਸੋਚਣਾ, ਸੋਚੀ ਚੱਲੋ। ਇੱਕ ਹੋਰ ਪਰਿਵਾਰ ਅੱਜ ਮੈਨੂੰ ਮਿਲ ਰਿਹਾ ਸੀ, ਉਹ ਗੱਲ ਕਰਦੇ ਸੀ, ਕਹਿੰਦੇ ਭਾਈ ਸਾਹਿਬ ਆਹ ਸਾਡਾ ਮੁੰਡਾ ਹੈ, ਇਹਨੇ ਪਹਿਲਾਂ ਗ੍ਰੈਜੂਏਸ਼ਨ ਕੀਤੀ ਹੈ, ਫਿਰ ਇਹ ਪਤਾ ਨਹੀਂ ਕਿਹੜੀ ਉਹਨਾਂ ਨੇ ਦੱਸਿਆ ਸੀ, ਬੀਕਾਮ ਕਰ ਲਈ, 3 ਸਾਲ ਪਹਿਲਾਂ ਬੀਕਾਮ ਕਰ ਲਈ, ਹੁਣ ਇਹਨੇ ਆਈਲੈਟਸ ਕੀਤਾ ਹੈ, ਫਾਈਲ ਇਹਦੀ ਲੱਗੀ ਹੋਈ ਹੈ, ਇਹਦੇ ਅੜਚਣਾ ਹੀ ਪੈਂਦੀਆਂ। ਮੈਨੂੰ ਕਹਿੰਦੇ ਇਹਦੇ ਸਾਰੇ ਕੰਮਾਂ ਵਿੱਚ ਅੜਚਣਾ ਹੀ ਪੈਂਦੀਆਂ, ਮੈਨੂੰ ਐ ਕਿਹਾ ਉਹਨੇ। ਤੇ ਮੈਂ ਭੈਣ ਨੂੰ ਕਿਹਾ, ਮੈਂ ਕਿਹਾ ਬੀਬੀ ਇਹਨੂੰ ਤੂੰ ਨਿਰਾਸ਼ਾਵਾਦੀ ਬਣਾ ਰਹੀ ਹੈ, ਨਾਲੇ ਆਪ ਪਰੇਸ਼ਾਨ ਹੈ, ਹੁਣ ਇਹਨੂੰ ਪੁੱਠਾ ਕਰ ਲੈ। ਕਹਿੰਦੀ ਕਿਵੇਂ? ਮੈਂ ਕਿਹਾ ਤੂੰ ਕਹਿ ਪਹਿਲਾਂ 10th ਪਾਸ ਕੀਤੀ ਹੈ, ਫਿਰ ਪਲੱਸ 2 ਕੀਤੀ ਹੈ, ਫਿਰ ਬੀਕਾਮ ਕੀਤੀ ਹੈ, ਹੁਣ ਮੈਂ ਕਿਹਾ ਬੈਂਡ ਆ ਗਏ, ਬਹੁਤ ਸਾਰੇ ਬੱਚਿਆਂ ਦੇ ਤੇ ਆਉਂਦੇ ਨਹੀਂ, ਇਹਦੇ ਬੈਂਡ ਵੀ ਆ ਗਏ। ਅੱਛਾ, ਫਿਰ ਮੈਂ ਕਿਹਾ ਤੂੰ ਕਹਿ ਫਾਈਲ ਲੱਗੀ ਹੋਈ ਹੈ, ਕਿੰਨਾ ਕੁਝ ਚੰਗਾ ਚੰਗਾ ਹੈ, ਤੇ ਤੂੰ ਸੋਚ ਰਹੀ ਹੈ ਉਦੋਂ ਬੀਕਾਮ ਕਰ ਲਈ ਸੀ ਪਰ ਨੌਕਰੀ ਕੋਈ ਮਿਲੀ ਨਹੀਂ, ਹੁਣ ਫਾਈਲ ਲੱਗੀ ਹੈ, ਹੁਣ ਵੀਜ਼ਾ ਨਹੀਂ ਆ ਰਿਹਾ, ਇਹਦੇ ਸਾਰੇ ਕੰਮਾਂ 'ਚ ਅੜਚਣਾ ਪਈ ਜਾਂਦੀ। ਮੈਂ ਕਿਹਾ ਇਹ ਹੈ ਨਿਰਾਸ਼ਾਵਾਦੀ ਸੋਚ। ਪਰ ਜੇ ਤੁਸੀਂ ਸੋਚੋ ਵੀ ਯਾਰ 10ਵੀਂ ਪਾਸ ਕੀਤੀ, ਪਲੱਸ 2 ਪਾਸ ਕੀਤੀ, ਬੀਕਾਮ ਇਹਨੇ ਕੀਤਾ, ਬੈਂਡ ਇਹਨੇ ਲਿਆਂਦੇ, ਹੁਣ ਕੈਨੇਡਾ ਨੂੰ ਜਾਊ, ਕਿੰਨਾ ਵਧੀਆ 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 ਸੋਚ ਲੈ, ਇਹਨੂੰ ਹੀ ਵਧੀਆ ਵਧੀਆ ਸੋਚ ਲੈ।
ਪਰ ਜਿਹੜੇ ਬੰਦੇ ਨਿਰਾਸ਼ਾਵਾਦੀ ਹੁੰਦੇ ਐ, ਉਹ ਹਰ ਵਧੀਆ ਮੌਕਾ ਵੀ ਆਇਆ ਹੁੰਦਾ, ਉਹ ਉੱਥੇ ਵੀ ਦੁਖੀ ਰਹਿਣਗੇ ਜ਼ਿੰਦਗੀ ਵਿੱਚ। ਤੇ ਜਿਹੜੇ ਬੰਦੇ ਆਸ਼ਾਵਾਦੀ ਹੁੰਦੇ ਐ, ਉਹ ਮੌਕਾ ਜਿੱਦਾਂ ਦਾ ਮਰਜ਼ੀ ਹੋਵੇ, ਉਹਦੇ ਵਿੱਚੋਂ ਵੀ ਕੁਛ ਨਾ ਕੁਛ ਲੱਭ ਹੀ ਲੈਂਦੇ ਐ। ਵੱਡੀ ਤੋਂ ਵੱਡੀ ਮੁਸੀਬਤ ਵਿੱਚ ਵੀ ਅੱਗੇ ਵਧਣ ਦਾ ਮੌਕਾ ਲੱਭ ਲੈਂਦੇ ਐ। ਆਸ਼ਾਵਾਦੀ ਹੁੰਦੇ ਐ ਜਿਹੜੇ, ਮੁਸੀਬਤ ਵਿੱਚੋਂ ਅੱਗੇ ਨਿਕਲਦੇ ਐ ਵੀ ਆਹ ਮੌਕਾ ਮਿਲਿਆ ਹੁਣ। ਤੇ ਨਿਰਾਸ਼ਾਵਾਦੀ ਵਧੀਆ ਮੌਕਾ ਵੀ ਮਿਲਦਾ ਉਹਨਾਂ ਨੂੰ, ਉਹਨੂੰ ਵੀ ਮੁਸੀਬਤ ਬਣਾ ਲੈਂਦੇ ਆ। ਇਦਾਂ ਨਹੀਂ ਸੋਚਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਸਭ ਕੁਝ ਹੁੰਦਾ ਹੈ। ਜਿਵੇਂ ਨਾ ਵੇਖਿਓ, ਨਿਰਾਸ਼ਾਵਾਦੀ ਬੰਦੇ ਤੇ ਆਸ਼ਾਵਾਦੀ ਬੰਦੇ ਨੂੰ ਬੰਦ ਕਰਤਾ ਕਮਰੇ 'ਚ। ਪਿਓ ਕਹਿੰਦਾ ਇਹ ਜਿਹੜਾ ਹੈ ਨਾ ਇੱਕ ਪੁੱਤ ਮੇਰਾ, ਇਹ ਹੈ ਨਿਰਾਸ਼ਾਵਾਦੀ, ਹਰ ਗੱਲ ਨੈਗੇਟਿਵ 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 ਕਰਦਾ। ਮੇਰੇ ਨਾਲ ਐ ਨਹੀਂ ਹੋਇਆ, ਮੇਰੀ ਜ਼ਿੰਦਗੀ 'ਚ ਐ ਨਹੀਂ ਹੋਇਆ, ਮੇਰੀ ਜ਼ਿੰਦਗੀ 'ਚ ਐ ਨਹੀਂ ਹੋਇਆ। ਕਈ ਤੇ ਕਮਲੇ ਕਹਿ ਦੇਣਗੇ ਮੈਂ ਮਾੜੇ ਘਰ ਜੰਮਿਆ, ਕਸੂਰ ਹੀ ਮੇਰੇ ਮਾਂ ਪਿਓ ਜੇ ਕਿਤੇ ਮੈਂ ਫਲਾਣੇ ਅਮੀਰ ਦੇ ਘਰੇ ਜੰਮਦਾ ਫਿਰ ਗੱਲ ਬਣਦੀ। ਕੋਈ ਕਹਿੰਦਾ ਮੇਰਾ ਦੇਸ਼ ਮਾੜਾ, ਮੈਂ ਇਸ ਦੇਸ਼ ਜੰਮਿਆ ਤਾਂ। ਮੈਂ ਕਿਹਾ ਨਿਕੰਮਿਆ, ਤੂੰ ਅਮਰੀਕਾ ਵੀ ਜੰਮ ਲੈਂਦਾ, ਤੂੰ ਕੱਖ, ਤੂੰ ਕਿਹੜੇ ਲੱਲਰ ਲਾ ਦਿੰਦਾ, ਤੂੰ ਕੀ ਕਰ ਲੈਂਦਾ, ਹੈ ਹੀ ਨਿਕੰਮਾ ਤੂੰ ਦੋਸ਼ ਕੱਢੀ ਜਾਂਦਾ ਮੇਰੇ ਮਾਂ ਪਿਓ ਆਏ ਐ। ਕਈ ਕਹਿਣਗੇ ਮੈਨੂੰ ਪਿਆਰ ਹੀ ਨਹੀਂ ਮਾਂ ਪਿਓ ਦਾ ਮਿਲਿਆ, ਛੋਟੇ ਨੂੰ ਹੀ ਜ਼ਿਆਦਾ ਕਰਦੇ ਰਹੇ ਐ, ਐਂ ਬਹਾਨੇ ਬਣਾਈ ਜਾਣਗੇ। ਇਹ ਸਭ ਲੋਕ ਉਹ ਹੁੰਦੇ ਐ ਨਿਕੰਮੇ ਬੰਦੇ ਜਿਹੜੇ ਦੂਜੇ ਤੇ ਸਿੱਟਦੇ ਐ। ਇਹ ਪੈਰਾਂ ਤੇ ਖੜੇ ਨਹੀਂ ਹੋ ਸਕਦੇ ਹੁੰਦੇ, ਇਹ ਆਪਣੀ ਸਾਰੀ ਜ਼ਿੰਮੇਵਾਰੀ ਦੂਜੇ ਤੇ ਸਿੱਟਦੇ ਐ ਵੀ ਇਹਨੇ ਮੈਨੂੰ ਅੜਿੱਕਾ ਬਣਾਤਾ, ਨਹੀਂ ਤਾਂ ਮੈਂ ਤੇ ਬਹੁਤ ਅੱਗੇ ਪਹੁੰਚ ਜਾਣਾ ਸੀ। ਇਹ ਲੋਕ ਨਿਰਾਸ਼ਾਵਾਦੀ ਹੁੰਦੇ ਐ, ਨਾ ਕਾਮਯਾਬ ਹੁੰਦੇ ਐ, ਜਿਹੜੇ ਕਿਤੇ ਨਾ ਕਿਸੇ ਨਾ ਕਿਸੇ ਤੇ ਆਪਣੀ ਜ਼ਿੰਦਗੀ ਦੀ ਸਾਰੇ ਭਾਰ ਸਿੱਟਣੇ ਚਾਹੁੰਦੇ ਆ ਵੀ ਮੈਂ ਉਹਦੇ ਤੇ ਸਿੱਟ ਕੇ ਮੈਂ ਬਰੀ ਹੋ ਜਾ, ਵੀ ਮੈਂ ਤੇ ਕਾਮਯਾਬ ਹੋ ਜਾਂਦਾ, ਫਲਾਣਾ ਬੰਦਾ ਮੇਰੀ ਜ਼ਿੰਦਗੀ 'ਚ ਆ ਗਿਆ, ਉਹਨੇ ਨਹੀਂ ਹੋਣ ਦਿੱਤਾ। ਉਹ ਮਾਂ ਪਿਓ ਦੇ ਉੱਤੇ ਵੀ ਸਿੱਟ ਦਿੰਦੇ ਆ, ਕਈ ਵਾਰੀ ਆਪਣੇ ਪਿੰਡ ਤੇ ਸਿੱਟ ਦੇਣਗੇ, ਕਈ ਵਾਰੀ ਪੜ੍ਹਾਈ ਤੇ ਸਿੱਟ ਦੇਣਗੇ, ਕਈ ਵਾਰੀ ਆਪਣੇ ਦੇਸ਼ ਤੇ ਹੀ ਸਿੱਟ ਦਿੰਦੇ ਆ ਵੀ ਮੈਂ ਤਾਂ ਕਾਮਯਾਬ ਨਹੀਂ ਹੋਇਆ। ਨਹੀਂ ਭਾਈ, ਮੈਂ ਹਮੇਸ਼ਾ ਕਿਹਾ ਜ਼ਿੰਮੇਵਾਰੀ ਆਪਣੀ ਲਓ, ਆਪਣੀ ਜ਼ਿੰਮੇਵਾਰੀ ਲਓ। ਸਾਡੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਈ ਬੰਦੇ ਪੇਂਡੂ ਮਾਂ ਪਿਓ ਸੀ, ਕਿਤੇ ਦੀ ਕਿਤੇ ਪਹੁੰਚ ਗਏ, ਮਿਹਨਤ ਕਰਕੇ ਪਹੁੰਚ ਗਏ, ਰਿਸਕ ਲਏ ਜਿਨ੍ਹਾਂ ਨੇ ਜ਼ਿੰਦਗੀ ਵਿੱਚ, ਕਾਮਯਾਬ ਹੋ ਗਏ। ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਆਪ ਲੈਣੀ ਹੁੰਦੀ ਹੈ। ਤੇ ਮੈਂ ਗੱਲ ਕਰਦਾ ਸੀ, ਦੋ ਪੁੱਤ ਹੈ, ਇੱਕ ਆਸ਼ਾਵਾਦੀ, ਇੱਕ ਨਿਰਾਸ਼ਾਵਾਦੀ। ਤੇ ਜਿਹੜਾ ਆਸ਼ਾਵਾਦੀ ਹੈ ਉਹਨੇ ਕਿਹਾ ਵੀ ਐਂ ਕਰੋ, ਇਹਨਾਂ ਦੋਨਾਂ ਨੂੰ ਕਮਰੇ 'ਚ ਬੰਦ ਕਰ ਦਿਓ, ਇੱਕ ਪੋਜ਼ਿਟਿਵ ਇੱਕ ਨੈਗੇਟਿਵ, ਦੋਨੇ ਬੱਚੇ।
ਦੀਵਾਲੀ ਆਈ ਏ, ਇੱਕ ਦੇ ਕਮਰੇ ਦੇ ਵਿੱਚ ਮਠਿਆਈ ਰੱਖੀ, ਗੁਲਾਬ ਜਾਮੁਨ ਰੱਖੇ, ਤਰ੍ਹਾਂ ਤਰ੍ਹਾਂ ਦੇ ਕੇਕ ਰੱਖੇ, ਤਰ੍ਹਾਂ ਤਰ੍ਹਾਂ ਦੇ ਪਟਾਕੇ ਰੱਖੇ, ਲੋਕ ਲਾਤਾ ਕਮਰੇ ਨੂੰ। ਜਿਹੜਾ ਨਿਰਾਸ਼ਾਵਾਦੀ ਸੀ ਉਹਦੇ, ਤੇ ਜਿਹੜਾ ਆਸ਼ਾਵਾਦੀ ਹੈ ਕਾਇਮ ਕਾਇਮ, ਉਹਦਾ ਕਮਰਾ ਲਿੱਦ ਨਾਲ ਭਰਤਾ। ਕਹਿੰਦੇ ਉਹਨੂੰ ਵੀ ਬੰਦ ਕਰਤਾ ਕਮਰੇ 'ਚ, ਵੀ ਵੇਖਦੇ ਆ। ਕਹਿੰਦੇ ਬੰਦ ਕਰਤੇ ਦੋਵੇਂ ਜਣੇ। ਜਿਹੜਾ ਤੇ ਸੀ ਨਾ ਨਿਰਾਸ਼ਾਵਾਦੀ, ਗੇਟ ਖੋਲ੍ਹਿਆ ਅਗਲੇ ਦਿਨ, ਹਾਂ ਬਈ ਕਿਵੇਂ ਐ? ਗੁੱਸਾ ਚੜਿਆ ਪਿਆ, ਇਰੀਟੇਟ ਹੋਇਆ, ਪਰੇਸ਼ਾਨ। ਕਹਿੰਦਾ ਕੀ ਹੋ ਗਿਆ? ਲੜਦਾ ਮਾਂ ਪਿਓ ਨਾਲ। ਕਹਿੰਦੇ ਮੈਨੂੰ ਇੰਨਾ ਹੀ ਮਠਿਆਈ ਖਵਾ ਕੇ ਤੁਸੀਂ ਸ਼ੂਗਰ ਕਰਾਉਣੀ ਐ, ਇੰਨੀ ਮਠਿਆਈ ਮੇਰੇ ਕਮਰੇ 'ਚ ਰੱਖੀ ਪਈ ਐ, ਮੈਨੂੰ ਬਿਮਾਰ ਕਰੋਗੇ, ਇੰਨੇ ਪਟਾਕੇ ਲੱਗੇ ਪਏ ਆ, ਇੰਨਾ ਬਰੂਦ ਪਿਆ, ਮੈਨੂੰ ਫੂਕਣਾ ਤੁਸੀਂ, ਮੈਨੂੰ ਅੱਗ ਲਾਓਗੇ, ਮੈਨੂੰ ਸਾੜਨਾ ਤੁਸੀਂ। ਇਹ ਨਿਰਾਸ਼ਾਵਾਦੀ ਹੈ। ਮਤਲਬ ਮਠਿਆਈ ਵੀ ਧਰੀ ਹੈ, ਪਟਾਕੇ ਵੀ ਰੱਖੇ ਨੇ, ਇਹ ਬਾਹਰ ਆ ਕੇ ਕਲੇਸ਼ ਪਾ ਲਿਆ ਇਹਨੇ। ਕਹਿੰਦਾ ਮੈਨੂੰ ਮਾਰਨਾ ਚਾਹੁੰਦੇ ਹੋ ਤੁਸੀਂ, ਅੱਗ ਲਾਉਣੀ ਚਾਹੁੰਦੇ ਹੋ ਮੈਨੂੰ, ਤਾਂ ਇੰਨੇ ਪਟਾਕੇ ਰੱਖੇ ਐ ਵੀ ਇਹ ਮਰ ਜੇ ਅੰਦਰ ਹੀ, ਮੇਰੇ ਵੈਰੀ ਹੋ ਤੁਸੀਂ। ਜੇ ਜਿਹਦਾ ਕਮਰਾ ਲਿੱਦ ਤਾਂ ਭਰੀ ਪਈ ਉਹਦੇ ਕਮਰੇ, ਉਹ ਜਦੋਂ ਉਹਦੇ ਵਾਲਾ ਬਾਹਰ ਖੋਲਿਆ, ਇਹ ਕਿਵੇਂ ਐ? ਉਹ ਛਾਲਾਂ ਮਾਰਦਾ ਫਿਰਦਾ ਲਿੱਦ ਦੇ ਵਿੱਚ ਹੀ। ਕਹਿੰਦੇ ਤੂੰ ਕੀ ਕਰਦਾ ਹੈ? ਕਹਿੰਦਾ ਮੈਂ ਸੋਚਦਾ ਵੀ ਜੇ ਇੰਨੀ ਲਿੱਦ ਹੈ ਤੇ ਇਹਦਾ ਮਤਲਬ ਕਿਤੇ ਨਾ ਕਿਤੇ ਘੋੜਾ ਵੀ ਹੋਊ। ਉਹ ਘੋੜਾ ਲੱਭਦਾ ਫਿਰਦਾ ਉੱਥੋਂ ਵੀ ਕਿਤੇ ਨਾ ਕਿਤੇ ਘੋੜਾ ਵੀ ਤੇ ਹੋਊ ਜੇ ਇੰਨੀ ਲਿੱਦ ਆਈ ਹੈ। ਸਮਝਣਾ ਗੱਲ, ਆਸ਼ਾਵਾਦੀ ਬੰਦਾ ਲਿੱਦ ਚੋਂ ਵੀ ਲੱਭਦਾ ਕੁਛ, ਤੇ ਨਿਰਾਸ਼ਾਵਾਦੀ ਬੰਦਾ ਇੰਨਾ ਕੁਝ ਕਮਰਾ ਭਰਿਆ ਪਿਆ ਫੇਰ ਵੀ ਦੁਖੀ ਹੈ। ਉਹ ਕਹੀ ਜਾਂਦਾ ਮੈਨੂੰ ਫੂਕਣਗੇ, ਮੈਨੂੰ ਮਾਰਨਗੇ, ਇਹ ਮੇਰਾ ਨੁਕਸਾਨ ਕਰਨਾ ਚਾਹੁੰਦੇ ਆ, ਇਹ ਜਾਣ ਜਾਣ ਕੇ ਮੇਰੇ ਨਾਲ ਐਂ ਕਰਦੇ ਆ, ਇਹ ਮੇਰਾ ਭਲਾ ਨਹੀਂ ਚਾਹੁੰਦੇ। ਬਸ ਨਿਰਾਸ਼ਾਵਾਦੀ। ਤੇ ਤੁਸੀਂ ਆਲੇ ਦੁਆਲੇ ਵੇਖ ਲਓ ਭਰਾਵੋ, ਤੁਹਾਡੇ ਕੋਲੇ ਚੰਗਾ ਮੌਕਾ ਹੁੰਦਾ ਹੈ, ਤੁਹਾਨੂੰ ਉਹ ਮਾੜਾ ਲੱਗੀ ਜਾਂਦਾ। ਕਈ ਬੰਦਿਆਂ ਕੋਲ ਮਾੜਾ ਵੀ ਹੁੰਦਾ, ਉਹਦੇ ਚੋਂ ਵੀ ਮੌਕਾ ਲੱਭ ਲੈਂਦੇ ਆ। ਬਸ ਤੁਸੀਂ ਆਸ਼ਾਵਾਦੀ ਰਹੋ, ਤੁਹਾਨੂੰ ਹਰ ਚੀਜ਼ ਕੁਝ ਨਾ ਕੁਝ ਸਿਖਾ ਕੇ ਜਾਊ। ਬੜੇ ਤਜਰਬੇ, ਨਵੇਂ ਤੋਂ ਨਵੇਂ ਤਜਰਬੇ ਹੁੰਦੇ ਆ। ਆਪਣੇ ਆਪ ਨੂੰ ਕਾਇਮ ਰੱਖੋ, ਆਪਣੇ ਆਪ ਨੂੰ ਹੌਸਲੇ ਵਿੱਚ ਰੱਖੋ, ਆਪਣੇ ਆਪ ਨੂੰ ਪੋਜ਼ਿਟਿਵ ਰੱਖੋ।